ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਜੀ, ਜਿਹੜਾ ਦੇਸੀ ਗੁੜ ਬਾਈ ਤਿਆਰ ਕਰਦੇ ਨੇ, ਆਪਦਾ ਹੀ ਘਲਾੜਾ ਹੈ, ਆਪਦਾ ਹੀ ਇਹਨਾਂ ਦਾ ਗੰਨਾ, ਤੇ ਪਿੰਡ ਹੈਗਾ ਉਸਮਾਨ ਵਾਲਾ। ਫਿਰੋਜ਼ਪੁਰ ਪੱਟੀ ਰੋਡ ਦੇ ਉੱਪਰ ਆਪਾਂ ਖੜ੍ਹੇ ਹੋਏ ਹਾਂ। ਤੇ ਆਹ ਦੇਖੋ ਗੁੜ ਤਿਆਰ ਹੋ ਰਿਹਾ। ਇੱਧਰ ਬਾਈ ਖੜ੍ਹਾ ਜੀ, ਤੁਹਾਡੇ ਨਾਲ ਗੱਲਬਾਤ ਕਰਾਉਣੇ ਆ। ਉਸਮਾਨ ਵਾਲਾ ਹੀ ਨਾ ਜੀ?
ਹਾਂਜੀ, ਹਾਂਜੀ।
ਉਸਮਾਨ ਵਾਲਾ ਪਿੰਡ ਆ ਤੇ ਰੋਡ ਦੇ ਉੱਪਰ ਹੀ ਆ ਜੀ, ਜਿਹੜੀ ਆ ਫਿਰੋਜ਼ਪੁਰੋਂ ਦਰਿਆ ਵਾਲੀ ਸਾਈਡ ਦੇ ਵਿੱਚ ਦੀ ਪੱਟੀ ਨੂੰ ਜਾਂਦੀ ਸੜਕ। ਤੇ ਉੱਥੇ ਇਹ ਗੁੜ ਆ, ਬਾਈ ਨੇ ਆਪ ਤਿਆਰ ਕੀਤਾ।
ਅੱਛਾ।
ਨਹੀਂ, ਫਰਕ ਹੈ ਕੋਈ ਕਿ ਇੱਕੋ ਚੀਜ਼ ਹੈ?
ਨਹੀਂ, ਨਹੀਂ, ਰੰਗ ਪੱਤ ਦਾ ਥੋੜ੍ਹਾ ਬੜਾ ਹੋ ਜਾਂਦਾ, ਕੋਈ ਪੱਤ ਦਾ ਸੇਕਾ ਨਹੀਂ,
100 ਰੁਪਏ ਕਿਲੋ ਲੈ ਲੈ।
ਇੱਕ ਮਿੰਟ।
ਕੋਈ ਨਹੀਂ, ਪਾ ਦੇ।
ਤੇ ਆਹ ਬਾਈ ਹੋਣੀ ਖਰੀਦ ਰਹੇ ਸੀ ਹੁਣ, ਨਾਲ ਗੱਲਬਾਤ ਬਾਕੀ ਕਰਾਉਣੀ ਤੁਹਾਡੀ। ਜਿਵੇਂ ਚਾਹ ਵਗੈਰਾ ਦੁੱਧ ਫਟ ਜਾਂਦਾ ਕਈ ਵਾਰ।
ਜੀ ਨਾ, ਗਰੰਟੀ ਹੈ।
ਅੱਛਾ।
ਇਹ ਚੀਜ਼ ਦੀ ਗਰੰਟੀ ਹੋਏਗੀ, ਚਾਹ ਫੁੱਟ ਜੇ, ਦੁੱਧ ਫੁੱਟ ਜੇ, ਕੋਈ ਮਿਲਾਵਟ ਨਿਕਲੇ।
ਠੀਕ ਹੈ।
ਹਾਂਜੀ।
ਜਿਵੇਂ ਇੱਕ ਨਾ ਯਾਰ ਇਹਦੀ ਮੈਲ ਲਾਹੁਣ ਵਾਸਤੇ ਤਾਂ ਕੈਮੀਕਲ ਪਾਉਂਦੇ ਵੱਡੇ ਤਾਂ, ਆਪਾਂ ਕੀ ਪਾਉਂਦੇ ਆ?
ਸੋਡਾ।
ਸੋਡਾ ਪਾਉਂਦੇ।
ਪਾਣੀ 'ਚ ਘੋਲ ਕੇ 2 ਚਮਚੇ ਸੋਡਾ ਲੱਗਦਾ।
ਇੱਕ ਯਾਰ ਭਿੰਡੀ ਦਾ ਲਾਉਂਦੇ ਨੇ ਉਹ।
ਉਹ ਨਹੀਂ, ਅਸੀਂ ਸੋਡਾ ਹੀ ਵਰਤਦੇ ਹਾਂ ਜੀ।
ਭਿੰਡੀ ਵੀ ਉੱਤੇ ਗਿਣੀ ਜਾਂਦੀ ਬਹੁਤ।
ਉਹ ਦੇਸੀ ਭਿੰਡੀ ਚਾਹੀਦੀ ਨਾ।
ਹਾਂਜੀ।
ਉਹ ਤਾਂ ਬੂਟੇ ਥੋੜ੍ਹੇ ਥੋੜ੍ਹੇ ਲਾਏ ਨੇ ਨਾ ਜਿਹੜੇ ਗੁੜ ਕਈ।
ਹਾਂ, ਹਾਂ, ਉਹ ਮੈਂ ਫਰੀਦਕੋਟ ਵੇਖਿਆ ਸੀ।
ਦੇਸੀ ਭਿੰਡੀ ਦੇ ਬੂਟੇ, ਵੈਸੇ ਭਿੰਡੀ ਦੀ ਸਭ ਤੋਂ ਉੱਤੇ ਗਿਣੀ ਜਾਂਦੀ।
ਠੀਕ ਹੈ। ਚਲੋ ਬਾਈ ਸੋਡੇ ਨਾਲ ਤਿਆਰ ਕਰਦਾ ਜੀ। ਆਹ ਗੁੜ ਦੀ ਵੈਰਾਈਟੀ ਤੁਹਾਨੂੰ ਦਿਖਾ ਦਿੰਦੇ ਇੱਧਰ।
ਹਾਂਜੀ।
ਤੇ ਇਹ ਵੀ ਦੇਸੀ ਹੈ।
ਦੇਸੀ, ਦੇਸੀ, ਬਿਲਕੁਲ।
ਆਪਾਂ ਤਾਂ ਮੈਲ ਹੀ ਲਾਹੁਣੀ ਹੈ। ਆਹ ਵੇਖੋ ਜੀ। ਤੇ ਬਾਈ ਆਪਾਂ ਅੰਦਰ ਥੋੜ੍ਹਾ ਜਿਹਾ ਦਿਖਾਈਏ ਜਿੱਥੇ ਬਣਦਾ ਪਿਆ ਹਨਾ।
ਇੱਟਾਂ ਨੂੰ ਖੜਕਦਾ।
ਇਹਦਾ ਅੱਡਾ ਸੀਗਾ ਬਾਈ ਦਾ, ਤੇ ਦੇਸੀ ਤਰੀਕੇ ਨਾਲ ਬਾਈ ਤਿਆਰ ਕਰਦਾ ਹੈ ਜੀ। ਬਹੁਤ ਵਧੀਆ ਗੁੜ ਹੈ। ਬਾਕੀ ਆਪਾਂ ਲੈ ਕੇ ਜਾਂਦੇ ਹਾਂ, ਅੱਜ ਤੁਹਾਨੂੰ ਦਿਖਾਵਾਂਗੇ। ਬਾਈ ਨੇ ਘਲਾੜਾ ਫਿੱਟ ਕੀਤਾ ਹੋਇਆ ਰੋਡ ਦੇ ਉੱਪਰ ਹੀ। ਇੱਧਰ ਬਣ ਵੀ ਰਿਹਾ ਸੀਗਾ ਅੰਦਰ, ਤੇ ਅਸੀਂ ਰੋਡ ਤੇ ਜਾਂਦੇ ਰੁਕ ਗਏ। ਮੈਂ ਕਿਹਾ ਚਲੋ ਬਾਈ ਨੂੰ ਮਿਲ ਕੇ ਚੱਲਦੇ ਹਾਂ। ਤੇ ਆਹ ਤਿਆਰ ਹੋ ਰਿਹਾ ਜੀ। ਇਹ ਤਾਂ ਲਗਭਗ ਤਿਆਰ ਹੀ ਹੈ।
ਹਾਂਜੀ, ਹਾਂਜੀ, ਇਹਨੂੰ ਲੱਗ ਜਾਣਗੇ 5-7 ਮਿੰਟ।
ਅੱਛਾ, 5 ਕੁ ਮਿੰਟਾਂ 'ਚ ਤਿਆਰ ਹੋ ਜਾਊਗਾ?
ਹਾਂਜੀ, ਹਾਂਜੀ।
ਠੀਕ ਹੈ। ਤੇ ਉਹ ਪਿੱਛੇ ਇੱਕ ਕੜਾਹਾ ਹੋਰ।
ਉਹ ਵੀ ਰੋਹ ਆ।
ਰੋਹ ਗਰਮ ਹੋ ਰਹੀ ਹੈ।
ਹਾਂ, ਉਹ 'ਚ ਮੈਲ ਲਹਿ ਜਾਂਦੀ, ਮੁੜ ਕੇ ਉਹਨੂੰ ਇਹ 'ਚ ਕਰਦੇ ਨੇ।
ਠੀਕ ਹੈ।
ਗੰਡ 'ਚ ਨਿਕਲ ਜਾਂਦਾ ਆ।
ਠੀਕ ਹੈ।
ਤੇ ਉੱਥੇ ਗਰਮ ਹੋ ਜਾਂਦੀ ਤਕਰੀਬਨ, ਜਿਹੜੀ ਰੋਹ ਆ ਉਹ ਸਾਫ਼ ਹੋ ਜਾਂਦਾ ਉੱਥੇ।
ਹਾਂ, ਹਾਂ।
ਤੇ ਸਾਫ਼ ਹੋਣ ਤੋਂ ਬਾਅਦ ਇਹਦੇ 'ਚ ਪਾ ਦੇਣੇ, ਇਸ ਵੱਡੇ ਕੜਾਹੇ 'ਚ।
ਠੀਕ ਹੈ।
4.5 ਕੁਇੰਟਲ ਦਾ ਕੜਾਹਾ।
ਠੀਕ ਹੈ।
ਤੇ ਡਬਲ ਕੜਾਹਾ ਵੱਡਾ, ਇਹਦੇ ਵਿੱਚ ਅਸੀਂ ਉਹ ਛੇ ਪੀਪਿਆਂ ਦੀ ਪੱਤ ਪਾਉਣੇ ਆ, ਇਸ ਤੋਂ ਵੱਡੀ ਨਹੀਂ ਪੱਤ ਪਾਈ ਦੀ।
ਠੀਕ ਹੈ।
ਵੱਡੀ ਪਾਈਏ ਤੇ ਗੁੜ ਖਰਾਬ ਹੋਣ ਦੀ ਸੰਭਾਵਨਾ, ਇਹ ਗੁੜ ਜਿਹੜਾ ਵਗਦਾ ਨਹੀਂ।
ਠੀਕ ਹੈ।
ਹਾਂ, ਭਾਵੇਂ ਬਿਲਕੁਲ ਜੀ, ਬਿਲਕੁਲ।
ਇਹ ਐਵੇਂ ਰਹੇਗਾ? ਕਿੰਨਾ ਚਿਰ?
ਲਵਾ ਲਓ।
ਅੰਦਾਜ਼ਾ ਕੋਈ ਕਿੰਨਾ ਚਿਰ?
ਅੰਦਾਜ਼ਾ ਸਾਡੇ ਤੋਂ ਤਕਰੀਬਨ ਇਸ ਮਹੀਨੇ 'ਚ ਜਿਹੜੇ ਖੜਦੇ ਨਾ ਫੱਗਣ ਚੇਤਰ 'ਚ, ਹਾਂ, ਉਹ ਤਾਂ ਸਟੋਰ ਕਰਦੇ ਨੇ, ਮੰਨ ਲਓ ਸਾਲ ਵਾਸਤੇ ਰੱਖ ਲੈਂਦੇ ਨੇ।
ਪੱਕੇ ਗਾਹਕ ਨੇ?
ਇੱਕ ਪੱਕੇ ਗਾਹਕ ਨੇ।
ਅੱਛਾ।
ਹਾਂ, ਉਹਨਾਂ ਨੇ ਜੇਠ ਹਾੜ ਦੀਆਂ ਧੁੱਪਾਂ ਇੱਕ ਦੋ ਲਵਾਉਣੀਆਂ ਨੇ, ਮੁੜ ਕੇ ਉਹਨਾਂ ਨੇ ਡੱਬਿਆਂ 'ਚ ਪਾ ਕੇ ਉਹਨੂੰ ਬੰਦ ਕਰਕੇ ਰੱਖ ਲੈਣਾ।
ਠੀਕ ਹੈ।
ਸਾਲ ਸਾਲ ਗੁੜ ਸਾਡਾ ਕੱਢ ਜਾਂਦਾ।
ਠੀਕ ਹੈ।
ਹਾਂ, ਗੁੜ ਚੰਗੀ ਪੱਤ ਵਧੀਆ ਚਾੜ੍ਹ ਕੇ ਲਾਹੀ ਹੋਵੇ।
ਆਪਾਂ ਨੂੰ ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ?
5 ਸਾਲ ਹੋ ਗਏ ਯਾਰ, ਕਿ ਪੰਜਵਾਂ ਸਾਲ ਆ।
ਅੱਛਾ, ਇੱਥੇ ਹੀ?
ਇੱਥੇ।
ਇਸੇ ਜਗ੍ਹਾ ਤੇ?
ਹਾਂਜੀ, ਹਾਂਜੀ।
ਆਉਂਦੇ ਤਾਂ ਅੱਗੇ ਵੀ ਰਹੀਦਾ ਜੀ, ਚਲੋ ਅੱਗੇ।
5 ਸਾਲ ਹੋ ਗਏ ਸਰ।
ਵੀ ਸਾਨੂੰ ਟਾਈਮ ਦੇ ਵਿੱਚ ਹਨਾ ਕੋਈ ਉਲਟਾ ਪੁਲਟਾ ਹੋ ਜਾਂਦਾ ਕੰਮ।
ਸਾਡੇ ਗਾਹਕ ਲੱਗੇ ਹੀ ਆ, ਅਸੀਂ 2-2, 3-3 ਕਿੱਲੇ ਜਿਹੜਾ ਕਮਾਦ ਆ ਨਾ, ਉਹ ਬੀਜੀਦਾ ਹਰ ਸਾਲ ਆਪਦਾ।
ਹਰ ਸਾਲ?
ਹਰ ਸਾਲ।
ਕਮਾਦ ਵੀ ਆਪਦਾ, ਇਹ ਵੀ ਸਿਸਟਮ ਸਾਰਾ ਆਪਦਾ ਹੀ ਹੈ।
ਕਮਾਦ ਸਾਰਾ ਆਪਦਾ, ਆਪਦਾ ਸਾਰਾ ਕੁਛ।
ਠੀਕ ਆ ਜੀ, 5 ਕੁ ਮਿੰਟ ਆਪਾਂ ਕਰਦੇ ਹਾਂ ਜੀ ਵੇਟ, ਆ ਬਣੂਗਾ, ਤੁਹਾਨੂੰ ਦਿਖਾ ਕੇ ਜਾਵਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਬਾਕੀ ਬਾਈ ਦਾ ਨੰਬਰ ਲੈ ਕੇ ਆਪਾਂ ਵਿੱਚ ਲਾਉਣੇ ਆ ਜੀ, ਤੇ ਫੋਨ ਕਰ ਲਿਓ ਇਹਨਾਂ ਨੂੰ। ਆ ਅੰਦਰ ਵੀ ਗੁੜ ਪਿਆ ਜੀ, ਇਹ ਜਿਹੜਾ ਉਹਨਾਂ ਨੇ ਆਹ ਤਾਂ ਹੁਣ ਤਿਆਰ ਕੀਤਾ।
ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਦਿਓ ਜੇ ਕੋਈ।
8288817213।
81?
8288।
ਅੱਛਾ, 82 17213।
17213। ਹਾਂਜੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ।
ਹਾਂਜੀ।
ਪਿੰਡ ਉਸਮਾਨ ਵਾਲਾ।
ਹਾਂਜੀ।
ਨਾਮ ਕੀ ਸੀ ਬਾਈ ਆਪਣਾ?
ਤਰਸੇਮ ਸਿੰਘ।
ਤਰਸੇਮ ਸਿੰਘ ਆ ਜੀ ਬਾਈ ਦਾ ਨਾਮ।
ਹਾਂਜੀ।
ਤੇ ਕਰ ਸਕਦੇ ਹੋ ਸੰਪਰਕ ਇਹਨਾਂ ਨਾਲ।
ਫੁੱਲ ਗਰੰਟੀ ਗੁੜ ਦੀ ਹੋਵੇਗੀ, ਚਾਹ ਦੁੱਧ ਫੁੱਟ ਜੇ ਜਾਂ ਕੋਈ ਮਿਲਾਵਟ ਨਿਕਲੇ, ਇਸ ਗੱਲ ਦੀ ਗਰੰਟੀ ਹੋਏਗੀ, ਪਿਓਰ ਗੁੜ ਮਿਲੇਗਾ।
ਠੀਕ ਹੈ। ਪੂਰੀ ਪਿਓਰਟੀ ਵੇਚ ਰਹੇ ਹੋ?
ਪੂਰੀ ਪੂਰੀ ਜੀ।
ਠੀਕ ਹੈ ਵੀਰੇ, ਧੰਨਵਾਦ ਜੀ।
Thank you.